ਹੈਲੋ ਦੋਸਤੋ, ਸਾਰਿਆਂ ਨੂੰ Surjit Tumbar ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਮੈਂ ਅੱਜ ਇੱਕ ਹੋਰ ਗੀਤ ਲੈ ਕੇ ਹਾਜ਼ਰ ਹੋਈ ਹਾਂ। ਇਸ ਗੀਤ ਦੇ ਨਾਲ ਰੰਗ ਪੰਜਾਬ ਦੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਪਹਿਲਾਂ ਦੀ ਤਰ੍ਹਾਂ ਇਹ ਗੀਤ ਵੀ ਤੁਹਾਨੂੰ ਪਸੰਦ ਆਏਗਾ। ਸੁਣੋ, ਗੀਤ ਤਾਂ ਬਹੁਤ ਵਾਰੀ ਸੁਣਿਆ ਹੋਏਗਾ, ਮੈਂ ਜਿਸ ਤਰ੍ਹਾਂ ਮੈਨੂੰ ਆਉਂਦਾ ਮੈਂ ਉਸ ਤਰ੍ਹਾਂ ਸੁਣਾਵਾਂਗੀ। ਕੋਠੇ ਉੱਤੇ ਕੋਠੜਾ ਵੇ ਕੋਈ, ਵਿੱਚ ਹੇਠ ਵਗੇ ਦਰਿਆ ਵੇ ਮਾਹੀਆ, ਹਾਣੀਆਂ ਵੇ ਕੋਈ ਹੇਠ ਵਗੇ ਦਰਿਆ ਵੇ ਮਾਹੀਆ। ਕੋਠੇ ਉੱਤੇ ਕੋਠੜਾ ਵੇ ਕੋਈ, ਹੇਠ ਵਗੇ ਦਰਿਆ ਵੇ ਮਾਹੀਆ, ਹਾਣੀਆਂ ਵੇ ਕੋਈ ਹੇਠ ਵਗੇ ਦਰਿਆ ਵੇ। ਮਛਲੀ ਬਣ ਕੇ ਮੈਂ ਤਰਾਂ, ਕੋਈ ਬੰਗਲਾ ਬਣ ਕੇ ਆਵੇ ਮਾਹੀਆ, ਹਾਣੀਆਂ ਵੇ ਕੋਈ ਬੰਗਲਾ ਬਣ ਕੇ ਆਵੇ। ਕੋਠੇ ਉੱਤੇ ਕੋਠੜਾ ਵੇ ਕੋਈ, ਵਿੱਚ ਗੁਜਰੀ ਦੀ ਪੀਂਘ ਵੇ ਮਾਹੀਆ, ਹਾਣੀਆਂ ਵੇ ਕੋਈ ਵਿੱਚ ਗੁਜਰੀ ਦੀ ਪੀਂਘ ਵੇ। ਪੀਂਘ ਝੁਟੇਂਦੇ ਦੋ ਜਣੇ, ਕੋਈ ਆਸ਼ਿਕ ਤੇ ਮਾਸ਼ੂਕ ਵੇ ਮਾਹੀਆ, ਹਾਣੀਆਂ ਵੇ ਕੋਈ ਆਸ਼ਿਕ ਤੇ ਮਾਸ਼ੂਕ ਵੇ। ਪੀਂਘ ਝੁਟੇਂਦੇ ਡਿੱਗ ਪਏ ਵੇ ਕੋਈ, ਹੋ ਗਏ ਚਕਨਾ ਚੂਰ ਵੇ ਮਾਹੀਆ, ਹਾਣੀਆਂ ਵੇ ਕੋਈ ਹੋ ਗਏ ਚਕਨਾ ਚੂਰ ਵੇ।
ਕੋਠੇ ਉੱਤੇ ਕੋਠੜਾ ਵੇ ਕੋਈ ਹੇਠ ਤਪੇ ਤੰਦੂਰ ਵੇ ਮਾਹੀਆ, ਹਾਣੀਆਂ ਵੇ ਕੋਈ ਹੇਠ ਤਪੇ ਤੰਦੂਰ ਵੇ। ਗਿਣ ਗਿਣ ਲਾਵਾਂ ਰੋਟੀਆਂ ਵੇ ਕੋਈ ਭਰ ਭਰ ਲਾਵਾਂ ਪੂਰ ਵੇ ਮਾਹੀਆ, ਹਾਣੀਆਂ ਵੇ ਕੋਈ ਭਰ ਭਰ ਲਾਵਾਂ ਪੂਰ ਵੇ। ਫੁੱਲ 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 ਲੱਥਣ ਰੋਟੀਆਂ ਵੇ ਮੇਰਾ ਖਾਣੇ ਵਾਲਾ ਦੂਰ ਵੇ ਮਾਹੀਆ, ਹਾਣੀਆਂ ਵੇ ਮੇਰਾ ਖਾਣੇ ਵਾਲਾ ਦੂਰ ਵੇ। ਕੋਠੇ ਉੱਤੇ ਕੋਠੜਾ ਵੇ ਕੋਈ ਹੇਠ ਤਪੇ ਤੰਦੂਰ ਵੇ ਮਾਹੀਆ, ਹਾਣੀਆਂ ਵੇ ਕੋਈ ਹੇਠ ਤਪੇ ਤੰਦੂਰ ਵੇ। ਗਿਣ ਗਿਣ ਲਾਵਾਂ ਰੋਟੀਆਂ ਵੇ ਕੋਈ ਭਰ ਭਰ ਲਾਵਾਂ ਪੂਰ ਵੇ ਮਾਹੀਆ, ਹਾਣੀਆਂ ਵੇ ਕੋਈ ਭਰ ਭਰ ਲਾਹਾਂ ਪੂਰ ਵੇ। ਸਸੂ ਦੇ ਜਾਏ ਖਾ ਗਏ ਵੇ ਮੇਰੀ ਅੰਮਾ ਜਾਏ ਦੂਰ ਵੇ ਮਾਹੀਆ, ਹਾਣੀਆਂ ਵੇ ਮੇਰੀ ਅੰਮਾ ਜਾਏ ਦੂਰ ਵੇ। ਭਰ ਭਰ ਲਾਵਾਂ ਰੋਟੀਆਂ ਵੇ ਮੇਰਾ ਕੋਈ ਭਰ ਭਰ ਲਾਵਾਂ ਪੂਰ ਵੇ ਮਾਹੀਆ, ਗਿਣ ਗਿਣ ਲਾਵਾਂ ਰੋਟੀਆਂ ਵੇ ਕੋਈ ਭਰ ਭਰ ਲਾਵਾਂ ਪੂਰ ਵੇ ਮਾਹੀਆ, ਹਾਣੀਆਂ ਵੇ ਕੋਈ ਭਰ ਭਰ ਲਾਵਾਂ ਪੂਰ ਵੇ।
ਸਸੂ ਦੇ ਜਾਏ ਖਾ ਗਏ ਨੀ, ਮੇਰੀ ਅੰਮਾ ਜਾਏ ਦੂਰ ਵੇ ਮਾਹੀਆ। ਹਾਣੀਆਂ ਵੇ ਮੇਰੀ ਅੰਮਾ ਜਾਏ ਦੂਰ ਵੇ। ਕੋਠੇ ਉੱਤੇ ਕੋਠੜਾ ਵੇ, ਕੋਈ ਹੇਠ ਵਗੇ ਦਰਿਆ ਵੇ ਮਾਹੀਆ। ਹਾਣੀਆਂ ਵੇ ਕੋਈ ਹੇਠ ਵਗੇ ਦਰਿਆ ਵੇ। ਮਛਲੀ ਬਣ ਕੇ ਮੈਂ ਨਾਵਾਂ ਵੇ, ਕੋਈ ਬੰਗਲਾ ਬਣ ਕੇ ਆਵੇ ਮਾਹੀਆ। ਹਾਣੀਆਂ ਵੇ ਕੋਈ ਬੰਗਲਾ ਬਣ ਕੇ ਆਵੇ। ਦੋਸਤੋ, ਉਮੀਦ ਹੈ ਤੁਹਾਨੂੰ ਗੀਤ ਮੇਰਾ ਪਸੰਦ ਆਏਗਾ। ਪਸੰਦ ਆਏ ਤਾਂ ਜੇ ਮੇਰੇ ਚੈਨਲ ਦੇ ਉੱਤੇ ਨਵੇਂ ਆ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਕਮੈਂਟ ਕਰਕੇ ਦੱਸਿਆ ਕਰੋ ਗੀਤ ਕਿਸ ਤਰ੍ਹਾਂ ਲੱਗਿਆ। ਸ਼ੇਅਰ ਔਰ ਤੇ ਲਾਈਕ ਵੀ ਕਰ ਦਿਆ ਕਰੋ। ਬਹੁਤ ਬਹੁਤ ਸ਼ੁਕਰੀਆ, ਬਹੁਤ ਪਿਆਰ ਦੇ ਰਹੇ ਹੋ ਮੈਨੂੰ, ਬਹੁਤ ਬਹੁਤ ਸ਼ੁਕਰੀਆ। ਇਸੇ ਤਰ੍ਹਾਂ ਜਿਉਂਦੇ ਰਹੋ, ਵਸਦੇ ਰਹੋ, ਮੇਰੀਆਂ ਵੀਡੀਓ ਦੇਖਦੇ ਰਹੋ।